ਸੀਐਮ ਸਾਹਿਬ ਜਾਂ ਜਿਹੜਾ ਵੀ ਉਹਨਾਂ ਦਾ ਕੋਈ ਇੱਕ ਜ਼ਿੰਮੇਦਾਰ ਬੰਦਾ ਆਉਂਦਾ, ਅਗਰ ਉਹ ਸਾਰੀਆਂ ਗੱਲਾਂ ਆਪਣੀਆਂ ਮੰਨਦਾ, ਆਪਣੇ ਨਾਲ ਵਾਅਦਾ ਕਰਦਾ, ਫਿਰ ਆਪਾਂ ਸਮਰਥਨ ਦੇਵਾਂਗੇ। ਜੇ ਮੰਨ ਗਏ ਸਾਰੀਆਂ ਗੱਲਾਂ ਵੀ ਹਾਂ ਕਾਕਾ ਤੂੰ ਜੋ ਕਹੇਗਾ ਅਸੀਂ ਉਹੀ ਕੋਈ ਕੁਝ ਕਰਾ ਕੇ ਦੇਵਾਂਗੇ। ਹਾਂਜੀ, ਆਪਾਂ ਗੱਲ ਕਰਾਂਗੇ, ਗੱਲ ਕਰਕੇ ਇੱਥੇ ਬੁਲਾਵਾਂਗੇ, ਇੱਥੇ ਬੁਲਾ ਕੇ ਤੁਹਾਡੇ ਨਾਲ ਗੱਲ ਕਰਾਂਗੇ।
ਉਹ ਕਹਿ ਰਹੇ ਜੀ, ਦੁਨੀਆ ਇਹ ਪੁੱਛ ਰਹੇ ਵੀ ਡਿੰਪੀ ਜੀ ਕੌਣ ਹੈ ਆਪਕੇ ਹਲਕੇ में, ਹਮੇਂ ਮਿਲਾਓ ਉਨਸੇ।
ਅੱਛਾ, ਮਤਲਬ ਤੁਸੀਂ ਪਹਿਲੇ ਹੀ ਮਿਲੇ ਆਏ ਲੱਗਦੇ। ਚਲੋ ਜੀ, ਤੁਹਾਡੇ ਅਸ਼ੀਰਵਾਦ ਨਾਲ ਜੋ ਵੀ ਆਪਾਂ ਕੰਮ ਕਰਾਉਣੇ ਆ, ਜੋ ਕਰਦੇ ਆ ਅਸੀਂ, ਇੱਕ ਤਕਰੀਬਨ ਸਾਨੂੰ ਸਾਰਾ ਹੀ ਪਤਾ ਜੀ। ਜਿੰਨਾ ਵੀ ਬੋਲੂੰਗਾ ਸੱਚ ਬੋਲੂੰਗਾ, ਕਿਉਂਕਿ ਸੰਗਤ ਹਮੇਸ਼ਾ ਰੱਬ ਵਰਗੀ ਹੁੰਦੀ ਹੈ, ਕਦੇ ਝੂਠ ਨਹੀਂ ਮਾਰਦਾ। ਮੈਨੂੰ ਕਾਂਗਰਸ ਦਾ ਵੀ ਆਫਰ ਆਇਆ, ਉਹ ਵੀ ਕਹਿੰਦੇ ਵੀ ਸਾਡੇ ਨਾਲ ਆ ਜਾ, ਇੱਥੇ ਤੈਨੂੰ ਕੁਝ ਨਹੀਂ ਮਿਲਣਾ। ਮੈਂ ਕਿਹਾ ਕੋਈ ਨਹੀਂ ਜੀ, ਬਹੁਤ ਧੰਨਵਾਦ ਤੁਹਾਡਾ। ਮੈਨੂੰ ਬੀਜੇਪੀ ਦੇ ਇੱਥੇ ਪੰਡਤ ਜੀ ਬੈਠੇ ਹੋਣੇ ਆ ਸ਼ਾਇਦ, ਉਹਨਾਂ ਨੇ ਵੀ ਮੈਨੂੰ ਸੁਨੇਹਾ ਦਿੱਤਾ। ਮੈਂ ਉਹਨਾਂ ਨੂੰ ਵੀ ਹੱਥ ਬੰਨੇ, ਮੈਂ ਕਿਹਾ ਨਹੀਂ ਜੀ, ਇਹਨਾਂ ਨੇ ਸਾਡੇ ਕਿਸਾਨ ਭਰਾਵਾਂ ਨਾਲ ਬਹੁਤ ਧੱਕਾ ਕੀਤਾ, ਬੀਜੇਪੀ ਬਾਰੇ ਤਾਂ ਮੈਂ ਸੋਚ ਵੀ ਨਹੀਂ ਸਕਦਾ, ਉਹਨਾਂ ਤਾਂ ਬਹੁਤ ਦੂਰ ਦੀ ਗੱਲ। ਮੈਨੂੰ ਆਮ ਆਦਮੀ ਪਾਰਟੀ ਦਾ ਵੀ ਆਫਰ ਆਇਆ ਵੀ ਬਾਈ ਜੀ ਜੋ ਤੁਸੀਂ ਕਹੋਗੇ, ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ। ਮੈਂ ਕਿਹਾ ਜੀ ਆਮ ਬੰਦੇ ਦੀ ਇੱਕ ਲੱਤ ਬੰਨੀ ਵੀ ਹੁੰਦੀ ਹੈ, ਮੇਰੀਆਂ ਦੋਨੇ ਬੰਨੀਆਂ ਹੋਈਆਂ। ਕਹਿੰਦੇ ਜੀ ਉਹ ਕਿਹੜੀਆਂ? ਮੈਂ ਕਿਹਾ ਜੀ ਇੱਕ ਲੱਤ ਤਾਂ ਮੇਰੀ ਪਾਰਟੀ ਦੇ ਨਾਲ ਬੰਨੀ ਹੋਈ ਆ, ਮੇਰੇ ਬਾਪੂ ਜੀ ਨੇ ਇਸ ਪਾਰਟੀ 'ਚ ਮੈਨੂੰ ਸਾਡੀ ਬਾਂਹ ਫੜਾਈ ਸੀ, ਬਾਦਲ ਸਾਹਿਬ ਨੂੰ, ਸਾਡੇ ਸਾਰੇ ਪਰਿਵਾਰ ਦੀ, ਤੇ ਦੂਜੀ ਲੱਤ ਮੇਰੀ ਮੋਹ ਦੀਆਂ ਤੰਦਾਂ ਨਾਲ ਬੰਨੀ ਹੋਈ ਹੈ, ਜਿਹੜੀ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਅਸੀਂ ਸਾਡਾ ਪਰਿਵਾਰ ਪਿਆਰ ਕਰਦਾ। ਇਸ ਕਰਕੇ ਜੀ ਮੈਨੂੰ ਤੁਸੀਂ ਜੋ ਮਰਜ਼ੀ ਦੇ ਦਿਓ, ਮੈਂ ਐਂ ਹੀ ਬਹੁਤ ਖੁਸ਼ ਹਾਂ, ਮੇਰੇ ਕੋਲੇ ਜੋ ਹੈ ਮੈਂ ਉਹਦੇ ਤੇ ਰਾਜੀ ਹਾਂ। ਚਲੋ ਉਹਨਾਂ ਨੂੰ ਵੀ, ਪਰ ਮੈਨੂੰ ਹਫ਼ਤੇ ਹਫ਼ਤੇ ਬਾਅਦ ਫੋਨ ਆਉਂਦੇ ਰਹੇ। ਮੈਂ ਦੱਸਦਾ ਰਿਹਾ ਪ੍ਰਧਾਨ ਸਾਹਿਬ ਨੂੰ ਵੀ ਪ੍ਰਧਾਨ ਸਾਹਿਬ ਮੇਰੇ ਤੇ ਬਹੁਤ ਪ੍ਰੈਸ਼ਰ ਆ, ਮੇਰਾ ਬਹੁਤ ਮਤਲਬ ਕਿ ਮੈਨੂੰ ਕਹਿ ਰਹੇ ਆ ਵੀ ਤੂੰ ਆ ਜਾ। ਮੈਂ ਜਵਾਬ ਦੇ ਕੇ ਆ ਗਿਆ ਵੀ ਤੁਸੀਂ ਮੇਰੀ ਕਮਜ਼ੋਰੀ ਸਮਝ ਲਓ ਆਪਦੇ ਆਪ ਨੂੰ, ਮੈਂ ਤੁਹਾਨੂੰ ਛੱਡ ਨਹੀਂ ਸਕਦਾ, ਮੈਂ ਅਕਾਲੀ ਦਲ ਨੂੰ ਨਹੀਂ ਛੱਡ ਸਕਦਾ ਜੀ, ਗੱਲ ਮੁੱਕਦੀ ਹੈ, ਮੈਂ ਤੁਹਾਡੇ ਨਾਲ ਹਾਂ।
ਠੀਕ ਆ, ਕਹਿੰਦੇ ਓਕੇ, ਪ੍ਰੋਗਰਾਮ ਬਣਾਓ, ਕਹਿੰਦੇ ਮੈਂ ਆਉਣਾ ਪਿੰਡਾਂ 'ਚ। ਮੈਂ ਕਿਹਾ ਜੋ ਹੁਕਮ। ਜੇ ਮੇਰੇ ਮਨ 'ਚ ਕੋਈ ਐਸੀ ਗੱਲ ਹੁੰਦੀ, ਤੁਸੀਂ ਸਾਰੇ ਜਣੇ ਬੈਠੇ ਹੋ ਅੱਜ, ਸਾਰਿਆਂ ਕੋਲੇ ਬਾਹਰੋਂ ਵਰਕਰ ਆਏ ਹੋਣੇ ਆ, ਸਾਰੀਆਂ ਮੇਰੀਆਂ ਲਿਸਟਾਂ ਦਿੱਤੀਆਂ ਗਈਆਂ, ਆਪਣੇ ਆਫਿਸ 'ਚੋਂ ਗਈਆਂ, ਸਾਰਿਆਂ ਦੇ ਤੁਹਾਡੇ ਟੈਲੀਫੋਨ ਨੰਬਰ ਮੈਂ ਦਿੱਤੇ ਆ। 4 ਦਿਨ ਸੁਖਬੀਰ ਜੀ ਆਪਣੇ ਹਲਕੇ 'ਚ ਤੁਰੇ ਫਿਰੇ ਆ, ਉਹ ਆਪਾਂ ਪ੍ਰੋਗਰਾਮ ਬਣਾਏ ਆ, ਮੈਂ ਲੈ ਕੇ ਆਇਆ ਉਹਨਾਂ ਨੂੰ ਆਪਣੇ ਪਿੰਡਾਂ ਦੇ ਵਿੱਚ। ਉਹਨਾਂ ਦਾ OSD ਸਾਬਕਾ ਆਫਿਸ ਦੇ ਵਿੱਚ ਸਰਦਾਰ ਗੁਰਿੰਦਰ ਸਿੰਘ ਜੀ, ਮੈਂ ਬਿਠਾਇਆ ਲਿਆ ਕੇ, ਬਾਈ ਜੀ ਤੁਸੀਂ ਬੈਠ ਕੇ ਕੰਮ ਕਰੋ, ਮੇਰੇ ਆਫਿਸ ਸੰਭਾਲੋ, ਸਾਰਿਆਂ ਨੂੰ ਮੋਨੀਟਰ ਕਰੋ। ਜੇ ਮੇਰੇ ਮਨ 'ਚ ਕੋਈ ਪਾਪ ਹੁੰਦਾ ਜਾਂ ਕੋਈ ਇਹੋ ਜਿਹੀ ਬੇਈਮਾਨੀ ਹੁੰਦੀ ਤਾਂ ਮੈਂ ਆਪਦਾ ਸਾਰਾ ਕੁਝ, ਸਾਰਾ ਭੰਡਾਰ A to Z ਮੈਂ ਇਹਨਾਂ ਨੂੰ ਕਿਉਂ ਦਿੰਦਾ? ਮੈਂ ਉਹਦੀ ਪਲਟੀ ਮਾਰ ਜਾਂਦਾ। ਉਸ ਵੇਲੇ ਥੋੜਾ ਜਿਹਾ ਮਨ ਨੂੰ ਇੰਨੀ ਇੱਕ ਸੱਟ ਵੱਜੀ, ਕਿਉਂਕਿ ਡਾਊਟ ਮੈਨੂੰ ਪਹਿਲਾਂ ਤੋਂ ਸੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਦਾ, ਤੇ ਕਿਉਂਕਿ ਇਹ ਆਪਸ ਵਿੱਚ ਦੋਨੇ ਹੀ ਦੱਸਦੇ ਸੀ, ਬਾਦਲ ਸਾਹਿਬ ਵੀ ਤੇ ਮਨਪ੍ਰੀਤ ਵੀ, ਵੀ ਅਸੀਂ ਦੋਨੇ ਘਿਓ ਖਿਚੜੀ ਆ ਆਪਸ ਵਿੱਚ। ਮੈਂ ਕਿਹਾ ਇਹ ਘਿਓ ਖਿਚੜੀ ਦੇ ਵਿੱਚ ਮੈਂ ਹੀ ਮੱਖੀ ਆ, ਮੈਨੂੰ ਕੱਢ ਕੇ ਬਾਹਰ ਮਾਰਨਗੇ। ਔਰ ਮੈਨੂੰ ਲੋਕ ਕਹਿਣ ਲੱਗ ਪਏ ਸੀ ਵੀ ਬਾਈ ਇਹ ਤੈਨੂੰ ਰਗੜਨਗੇ, ਦੋਨੇ ਭਰਾ ਰਲ ਕੇ, ਬਾਈ ਇਹ ਤੈਨੂੰ ਰਗੜਨਗੇ। ਮੈਂ ਕਿਸੇ ਦੀ ਗੱਲ ਨਹੀਂ ਮੰਨਦਾ, ਪਿਆਰ 'ਚ ਹੀ ਇੰਨਾ ਅੰਨਾ ਸੀ ਮੈਂ ਤੁਹਾਨੂੰ ਸਹੀ ਗੱਲ ਦੱਸਦਾ। ਮੈਂ ਕਿਹਾ ਨਹੀਂ ਯਾਰ ਮੇਰੇ ਨਾਲ ਨਹੀਂ ਇਹ, ਕਿਉਂਕਿ ਮੈਂ ਆਪ ਸਾਫ ਸੁਥਰਾ ਜਿਹਾ ਬੰਦਾ, ਵੀ ਮੇਰੇ ਨਾਲ ਨਹੀਂ ਹੋ ਸਕਦਾ ਇਹ। ਕਹਿੰਦੇ ਚੱਲ ਵੇਖ ਲਾ, ਹੋਰ ਦੇਖ ਲਾ, ਹੋਰ ਦੇਖ ਲਾ। ਚਲੋ ਅਖੀਰ ਤੇ ਇੱਕ ਦਿਨ ਮੈਨੂੰ ਬੁਲਾਇਆ, ਇਹ ਜਨਵਰੀ ਦੀ ਗੱਲ ਆ, ਮੈਨੂੰ ਕਹਿੰਦੇ ਡਿੰਪੀ ਤੂੰ ਆਪਾਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਨੂੰ ਜੇ ਨਾਲ ਰਲਾ ਲਈਏ। ਮੈਂ ਕਿਹਾ ਜੀ ਇਹ ਤੋਂ ਵਧੀਆ ਗੱਲ ਕੀ ਹੋ ਸਕਦੀ ਹੈ, ਰਲਾ ਲਓ ਨਾਲ, ਚਲੋ ਪਾਰਟੀ ਤਕੜੀ ਹੋ ਜੂਗੀ। ਫਿਰ ਕਹਿੰਦੇ ਇਹਨਾਂ ਨੇ ਜੀ ਸ਼ਰਤ ਰੱਖੀ ਹੈ, ਕਹਿੰਦੇ ਗਿੱਦੜਬਾਹੇ ਆ ਕੇ ਮੈਂ ਆਹ ਮੈਨੂੰ ਸੀਟ ਦਿਓ। ਮੈਂ ਕਿਹਾ ਜੀ ਇਹ ਦੇ ਦਿਓ, ਚਲੋ ਕੋਈ ਨਹੀਂ, ਮੈਂ ਪਿੱਛੇ ਹਟ ਜੂਗਾ। ਜਿੱਥੋਂ ਤੱਕ ਇੱਥੋਂ ਤੱਕ ਗੱਲ ਸੀ ਠੀਕ ਸੀ। ਮੈਨੂੰ ਕਹਿੰਦੇ ਤੂੰ ਦੇਖ ਲੈ ਯਾਰ ਫਿਰ ਹੁਣ ਮਤਲਬ ਸਿਆਸਤ ਕਰਨੀ ਹੈ ਕਿ ਨਹੀਂ ਕਰਨੀ। ਮੈਨੂੰ ਬਹੁਤ ਦਿਲ ਨੂੰ ਚੀਰਤਾ ਮੇਰੇ ਨੂੰ ਇਸ ਗੱਲ ਨੇ ਵੀ ਯਾਰ ਮੇਰੀ ਇੰਨੇ ਚਿਰ ਦੀ ਵਫਾਦਾਰੀ ਦਾ ਮੈਨੂੰ ਆਹ ਸਿਲਾ ਦਿੱਤਾ ਵੀ ਵਰਤ ਕੇ ਮੈਨੂੰ 12 ਸਾਲ ਤੇ ਹੁਣ ਤੂੰ ਵੇਖ ਲੈ ਵੀ ਕੀ ਕਰਨਾ। ਮੈਨੂੰ ਉਹ ਕਹਿੰਦੇ ਵੀ ਯਾਰ ਆਪਾਂ ਇਹਦੀ ਮਦਦ ਕਰਨੀ ਆ। ਸਹੁੰ ਖਾ ਕੇ ਕਹਿਣਾ ਮੈਂ ਕਦੇ ਜਵਾਬ ਦੇਣ ਦਾ ਮਤਲਬ ਹੀ ਨਹੀਂ ਸੀ ਮੇਰਾ, ਸਵਾਲ ਹੀ ਨਹੀਂ ਪੈਦਾ ਹੁੰਦਾ ਸੀ ਮੈਂ ਪਿੱਛੇ ਹਟ ਜਾਂਦਾ। ਤੁਹਾਨੂੰ ਵੀ ਮੇਰੀ ਆਦਤ ਦਾ ਪਤਾ।
ਜਦੋਂ ਆਹ ਗੱਲ ਕਹੀ ਨਾ ਵੀ ਤੂੰ ਵੇਖ ਲੈ ਸਿਆਸਤ ਕਰਨੀ ਹੈ ਕਿ ਨਹੀਂ ਕਰਨੀ, ਮੈਂ ਇਕੱਠਾ ਹੋ ਗਿਆ। ਮੈਂ ਕਿਹਾ ਯਾਰ ਬਹੁਤ ਮਾੜੀ ਕੀਤੀ। ਮੈਂ ਬੋਲਿਆ ਤਾਂ ਕੁਛ ਹੈ ਨਹੀਂ, ਵੱਡੇ ਸੀ, ਕੀ ਬੋਲਣਾ ਸੀ। ਉਹਨਾਂ ਨੇ ਮੇਰਾ ਮੂੰਹ ਦੇਖ ਲਿਆ, ਮੈਨੂੰ ਕਹਿੰਦੇ ਜੇ ਕਰਨੀ ਆ ਤਾਂ ਤਲਵੰਡੀ ਸਾਬੋ ਜਾ ਵੜਾ, ਉਹ ਸੀਟ ਦੇ ਦਿੰਦੇ ਆ। ਮੈਂ ਹੱਥ ਬੰਨ੍ਹਤੇ, ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੈਂ ਉੱਥੇ ਨਹੀਂ ਜਾਣਾ, ਮੈਂ ਆਪਦੇ ਘਰੇ ਜਾਣ ਦਿਓ ਮੈਨੂੰ। ਮੈਂ ਆਪਦੇ ਘਰੇ ਉੱਠ ਕੇ ਆ ਗਿਆ ਜੀ। ਕਹਿ ਆਇਆ ਮੈਂ ਆਉਣ ਤੋਂ ਪਹਿਲਾਂ, ਮੈਂ ਕਿਹਾ ਜੀ ਮੈਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਨਾਲ ਨਹੀਂ, ਮੈਂ ਹੁਣ ਚੱਲਣਾ। ਮੈਂ ਕਿਹਾ ਜੀ ਇਹਨਾਂ ਦਾ ਸੁਭਾਅ ਠੀਕ ਨਹੀਂ, ਮਨ 'ਚ ਖਾਰ ਰੱਖਦੇ ਆ, ਸਾਨੂੰ ਰਗੜਨਗੇ, ਮੈਂ ਆਪਦੇ ਘਰੇ ਬੈਠੂੰਗਾ ਜੀ, ਤੁਸੀਂ ਲੜੋ, ਇਹਨਾਂ ਨੂੰ ਲੜਾਓ, ਜੋ ਮਰਜ਼ੀ ਕਰੋ। ਇਸ ਗੱਲ ਦਾ ਤਾਂ ਪਤਾ ਵੀ ਸੀ ਕਿ ਬਾਈ ਇਲੈਕਸ਼ਨ ਆ ਜਾਊਗਾ। ਮੈਂ ਘਰੇ ਬਹਿ ਗਿਆ ਆ ਕੇ। ਪਤਾ ਨਹੀਂ ਇਹਨਾਂ ਦੇ ਮਨ 'ਚ, ਕਿਉਂਕਿ ਅਸੀਂ ਦੋਨੇ ਹੀ ਸੀ, ਤੀਜਾ ਬੰਦਾ ਹੀ ਨਹੀਂ ਸੀ ਸਾਡੇ ਕੋਲੇ। ਇਹਨਾਂ ਦੇ ਮਨ 'ਚ ਕੀ ਆਇਆ ਅੰਦਰੋਂ, ਤਾਂ ਬੰਦੇ ਦੀ ਜ਼ਮੀਰ ਤਾਂ ਆਵਾਜ਼ ਦਿੰਦੀ ਆ ਨਾ। ਤੀਜੇ ਦਿਨ ਮੈਨੂੰ ਟੈਲੀਫੋਨ ਆ ਕੇ ਕਹਿੰਦੇ ਮੈਨੂੰ ਆ ਕੇ ਮੈਂ ਆਉਣਾ ਤੇਰੇ ਕੋਲੇ ਚਾਹ ਪੀਣ। ਮੈਂ ਕਿਹਾ ਜੀ ਤੁਸੀਂ ਬਹੁਤ ਸਤਿਕਾਰਯੋਗ ਹੋ, ਵੱਡੇ ਹੋ, ਮੈਂ ਚੰਗਾ ਨਹੀਂ ਲੱਗਦਾ, ਮੈਂ ਹੀ ਆ ਜਾਂਦਾ ਤੁਹਾਡੇ ਕੋਲ। ਮੈਂ ਚਾਹ ਮੈਂ ਕਿਹਾ ਦੱਸੋ ਜੀ ਕੀ ਹੁਕਮ ਆ? ਕਹਿੰਦੇ ਯਾਰ ਤੂੰ ਗੁੱਸਾ ਮਨਾ ਗਿਆ ਮੇਰੀ ਗੱਲ ਦਾ। ਮੈਂ ਦੱਸਤਾ, ਮੈਂ ਕਿਹਾ ਜੀ ਮੈਨੂੰ ਇਸ ਗੱਲ ਦਾ ਥੋੜਾ ਜਿਹਾ ਮਹਿਸੂਸ ਹੋਇਆ, ਹੋਰ ਮੈਨੂੰ ਤੁਹਾਡੇ ਨਾਲ ਕੋਈ ਗਿਲਾ ਨਹੀਂ, ਪਰ ਤੁਸੀਂ ਮਾੜੀ ਕੀਤੀ। ਮੈਨੂੰ ਵੈਸੇ ਕਹਿੰਦੇ ਇਹਦੇ ਮਗਰ ਲੱਗ ਜਾ, ਮੈਂ ਲੱਗ ਜਾਂਦਾ ਜੀ। ਫਿਰ ਕਹਿੰਦੇ ਨਹੀਂ ਤੂੰ ਅੱਗੇ ਲੱਗ, ਤੂੰ ਮੇਰੇ ਕਿਚਨ ਕੈਬਨਿਟ ਦਾ ਬੰਦਾ, ਤੂੰ ਅੱਗੇ ਲੱਗ ਕੇ ਕੰਮ ਕਰ। ਠੀਕ ਹੈ ਜੀ, ਜੋ ਤੁਹਾਡਾ ਹੁਕਮ। ਫਿਰ ਲੱਗ ਪਿਆ ਜੀ ਮੈਂ। ਫਿਰ ਹੁਣ ਮੈਂ ਉਦੋਂ ਦਾ ਇਹਨਾਂ ਨੂੰ ਬੇਨਤੀ ਕਰ ਰਿਹਾ, ਮੈਂ ਕਿਹਾ ਬਾਈ ਜੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਹਰੇਕ ਦੇ ਘਰੇ ਜਾ ਕੇ ਇਹ ਗੱਲ ਕਹਿ ਰਹੇ ਆ ਵੀ ਮੇਰੀ ਤੇ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਇੱਕ ਗੱਲ ਆ। ਮੈਂ ਕਿਹਾ ਮੈਨੂੰ ਤੁਸੀਂ ਕਹਿ ਰਹੇ ਹੋ ਇਲੈਕਸ਼ਨ ਲੜਨਾ, ਟਿਕਟ ਮੇਰੀ ਤੁਸੀਂ ਅਨਾਉਂਸ ਨਹੀਂ ਕਰ ਰਹੇ, ਇਲੈਕਸ਼ਨ ਦੀ ਤੁਸੀਂ ਮੈਨੂੰ ਕਹੀ ਜਾਂਦੇ ਹੋ ਅੰਦਰ ਖਾਤੇ, ਬਾਹਰ ਤੁਸੀਂ ਅਨਾਉਂਸ ਨਹੀਂ ਕਰਦੇ। ਉਹ ਆਪਣੀਆਂ ਜੜ੍ਹਾਂ ਵੱਢੀ ਜਾਂਦਾ। ਮੈਂ ਹੱਥ ਲਾ ਕੇ ਉਹਨਾਂ ਦੇ ਇਸ ਤਰ੍ਹਾਂ ਕਿਹਾ, ਮੈਂ ਕਿਹਾ ਬਾਈ ਜੀ ਥੋੜਾ ਜਿਹਾ ਬੀਜੇਪੀ ਦੇ ਅਗੇਂਸਟ ਬੋਲੋ ਕਿ ਉਹਦਾ ਰਸਤਾ ਅੱਡ ਆ, ਆਪਣਾ ਰਸਤਾ ਅੱਡ ਆ। ਮੈਂ ਕਿਹਾ ਲੋਕ ਪਹਿਲਾਂ ਵੀ ਆਪਾਂ ਆਈਂ ਹਾਰੇ ਆ, ਐਮਪੀ ਇਲੈਕਸ਼ਨ ਵੀ ਆਈਂ ਹਾਰੇ ਆ, ਤੁਸੀਂ ਬੀਜੇਪੀ ਦੇ ਖਿਲਾਫ ਨਹੀਂ ਬੋਲੇ ਬਿਲਕੁਲ ਵੀ, ਲੋਕਾਂ ਨੂੰ ਤੁਹਾਡੇ ਤੇ ਡਾਊਟ ਹੋ ਗਿਆ ਕਿ ਤੁਸੀਂ ਇਕੱਠੇ ਹੋ, ਹੁਣ ਵੀ ਤੁਸੀਂ ਉਹੀ ਗੇਮ ਖੇਡ ਰਹੇ ਹੋ, ਫੇਰ ਹਾਰਾਂਗੇ। ਠੀਕ ਆ, ਤੁਹਾਡਾ ਭਰਾ ਤੁਹਾਡੀ ਇਹਦੇ ਨਾਲ ਬਣਦੀ ਹੈ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਇਹ ਇਲੈਕਸ਼ਨ ਆ, ਲੋਕਾਂ 'ਚ ਇਹ ਦੇਖਣਾ ਵੀ ਆਪਾਂ ਕੀ ਮੈਸੇਜ ਦੇਣਾ, ਆਪਾਂ ਨੂੰ ਇਹਦੇ ਖਿਲਾਫ ਬੋਲਣਾ ਪੈਣਾ। ਚੁੱਪ, ਕੋਈ ਆਵਾਜ਼ ਨਹੀਂ।
ਉਹ ਬੇਟਾ ਇਹਨਾਂ ਨੂੰ ਲੈ ਕੇ ਆਓ ਅੱਗੇ ਆ, ਹਾਂ ਫੜ ਕੇ ਲੈ ਕੇ ਆਓ। ਸਰਦਾਰ ਜਬਰਜੰਗ ਸਿੰਘ ਅੱਜ ਬੋਲਦੇ ਆ। ਚਲੋ ਨਹੀਂ ਬੋਲੇ। ਫਿਰ ਮੈਂ ਇਹ ਬੇਨਤੀ ਕੀਤੀ, ਮੈਂ ਕਿਹਾ ਜੀ ਚਲੋ ਤੁਹਾਡਾ ਭਰਾਵਾਂ ਦਾ ਆਪਸ ਵਿੱਚ ਪਿਆਰ ਆ ਨਾ, ਇੱਥੋਂ ਇਲੈਕਸ਼ਨ ਤੁਸੀਂ ਲੜ ਲਓ, ਮੈਂ ਬੈਕ ਆਊਟ ਕਰ ਜਾਂਦਾ, ਤੁਸੀਂ ਅੱਗੇ ਆ ਜਾਓ। ਉਹ ਵੀ ਨਹੀਂ ਲੜਨਾ। ਫਿਰ ਮੈਂ ਕਿਹਾ ਇਹਨਾਂ ਨੂੰ ਟਿਕਟ ਦੇ ਦਿਓ, ਮੈਨੂੰ ਕਿਉਂ ਮਾਰਦੇ ਹੋ, ਇਹਨੂੰ ਲੜਾ ਲਓ, ਉਹ ਵੀ ਨਹੀਂ ਦੇਣੀ। ਫਿਰ ਹੁਣ ਤੁਸੀਂ ਦੱਸ ਦਿਓ ਜੀ ਮੈਂ ਕੀ ਕਰਦਾ। ਮੈਂ ਫਿਰ ਅਖੀਰ ਨੂੰ ਅੱਕ ਕੇ ਕੱਲ ਇਹ ਸਾਰੇ ਹਾਲਾਤ ਦੇਖ ਕੇ ਤੁਹਾਡੇ ਸਾਹਮਣੇ ਸੱਚ ਕਹਿ ਰਿਹਾ, ਇਹ ਸਾਰੇ ਹਾਲਾਤ ਦੇਖ ਕੇ ਮੈਂ ਸਾਰੇ ਅਸੀਂ ਘਰੇ ਬੈਠ ਕੇ ਫਿਰ ਇਹ ਫੈਸਲਾ ਕੀਤਾ। ਮੈਂ, ਸਣੀ ਨੇ, ਸਾਡੇ ਸਾਰੇ ਪਰਿਵਾਰ ਨੇ, ਬੱਚਿਆਂ ਨੇ ਵੀ ਯਾਰ ਆਪਾਂ ਕਿਉਂ ਇਸ ਚੱਕਰ 'ਚ ਪਏ ਆ, ਆਪਾਂ ਨੂੰ ਕਿਹੜਾ ਕੋਈ ਕਿਸੇ ਕਿਸਮ ਦਾ ਲਾਲਚ ਆ ਜਾਂ ਕੁਛ, ਆਪਾਂ ਇਹਦੇ ਚੋਂ ਖਾਣਾ, ਨਾਲੇ ਖਰਚ ਕਰਦੇ ਆ, ਨਾਲੇ ਬਦਨਾਮੀ ਕਰਾਉਣੇ ਆ, ਹਰ ਵਾਰੀ ਹਾਰਦੇ ਆ, ਜਿਹੜੇ ਮਗਰ ਆਪਣੇ ਲੱਗੇ ਵੇ ਆ ਉਹਨਾਂ ਨੂੰ ਨਮੋਸ਼ੀ ਦਾ ਮੂੰਹ ਦੇਖਣਾ ਪੈਂਦਾ। ਤੇ ਹੋਵੇ ਨਾ ਤਾਂ ਮਨਾ, ਆਪਾਂ ਰੈਜ਼ਿਗਨੇਸ਼ਨ ਦੇ ਕੇ ਆਪਦੇ ਘਰੇ ਬੈਠੀਏ। ਤੇ ਜਿਹੜੀ ਮੇਰੀ ਪਹਿਲਾਂ ਲਾਈਨ ਸੀ, ਮੈਂ ਤੀਰਥ ਸਥਾਨਾਂ ਤੇ ਬਹੁਤ ਜਾਇਆ ਕਰਦਾ ਸੀ, ਮੈਨੂੰ ਬੜਾ ਸ਼ੌਂਕ ਸੀ ਹਰੇਕ ਗੁਰਦੁਆਰੇ ਜਾ ਕੇ ਦਰਸ਼ਨ ਮੇਲੇ ਕਰਨ ਦਾ। ਤੇ ਮੈਂ ਕਿਹਾ ਜੀ ਮੈਂ ਉਹੀ ਆਪਦੀ ਭਜਨ ਬੰਦਗੀ ਵਾਲੀ ਲਾਈਨ ਫੜਾਂ ਤੇ ਮੈਂ ਇਹ ਕੰਮ ਛੱਡਾਂ ਪਰਾਂ। ਇਹ ਫੈਸਲਾ ਕੀਤਾ ਸੀ। ਤੁਹਾਨੂੰ ਮੈਂ ਦਿਲ ਦੀ ਗੱਲ ਦੱਸਦਾ ਵੀ ਆਰਾਮ ਨਾਲ ਆਪਦੇ ਘਰੇ ਬੈਠਾਂਗੇ, ਰੈਜ਼ਿਗਨੇਸ਼ਨ ਦੇ ਕੇ ਮੈਂ ਸਿਆਸਤ ਨਹੀਂ ਕਰਨੀ, ਮੈਂ ਰੱਜਿਆ ਤੇ ਆਇਆ, ਇਹ ਕਿਹਾ ਸੀ ਇਹਨਾਂ ਨੂੰ। ਅਸਲ ਕਹਾਣੀ ਮੇਰੀ ਇੱਥੇ ਆ ਕੇ ਖਤਮ ਹੁੰਦੀ ਆ। ਪਰ ਅੱਜ ਜਦੋਂ ਤੁਹਾਡਾ ਸਾਰਿਆਂ ਦਾ ਪਿਆਰ ਸਤਿਕਾਰ ਦੇਖਿਆ, ਤੁਸੀਂ ਸਾਰੇ ਜਣੇ ਇੰਨਾ ਪਿਆਰ ਕਰਦੇ ਹੋ, ਇੰਨਾ ਮੇਰੇ ਤੇ ਵਿਸ਼ਵਾਸ ਕਰਦੇ ਹੋ, ਤੇ ਜੇ ਮੈਂ ਅੱਧ ਵਿਚਾਲੇ ਛੱਡ ਕੇ ਕਿਸੇ ਪਾਸੇ ਜਾਊਂਗਾ ਤਾਂ ਮੈਨੂੰ ਪਰਮਾਤਮਾ ਨੇ ਮਾਫ ਨਹੀਂ ਕਰਨਾ, ਕਿਉਂਕਿ ਮੈਂ ਹਮੇਸ਼ਾ ਬਜ਼ੁਰਗਾਂ ਦਾ ਬੱਚਾ ਬਣ ਕੇ ਰਿਹਾ ਤੇ ਬੱਚਿਆਂ ਦਾ ਹਮੇਸ਼ਾ ਮੈਂ ਉਹਨਾਂ ਦਾ ਵੱਡਾ ਭਰਾ ਬਣ ਕੇ ਰਿਹਾ, ਉਹਨਾਂ ਨਾਲ ਪਿਆਰ ਉਸ ਹਿਸਾਬ ਨਾਲ ਕੀਤਾ। ਹਜੇ ਤੱਕ ਯਕੀਨ ਜਾਣਿਓ, ਹੁਣ ਵੀ ਮੈਨੂੰ ਕੱਲ ਰਾਤ ਦੇ ਟੈਲੀਫੋਨ ਦੁਬਾਰੇ ਆਉਣ ਲੱਗ ਪਏ ਵੀ ਹੁਣ ਫੈਸਲਾ ਕਰ ਲਓ। ਮੈਂ ਕੋਈ ਫੈਸਲਾ ਨਹੀਂ ਕੀਤਾ। ਛੱਤ ਥੱਲੇ ਖੜੇ ਆ, ਕਿਸੇ ਨੂੰ ਹਾਮੀ ਨਹੀਂ ਫੜਾਈ। ਕੋਈ ਬੰਦਾ ਹੱਥ ਖੜਾ ਕਰਕੇ ਕਹਦੇ ਵੀ ਮੈਂ ਗੱਲ ਕਰਾਈ ਆ, ਮੈਂ ਸਾਰੀ ਉਮਰ ਉਹਦਾ ਕੱਚੇ ਘੜੇ ਪਾਣੀ ਭਰੂੰਗਾ। ਪਰ ਤੁਸੀਂ ਜੋ ਹੁਕਮ ਕਰੋਗੇ, ਕਿਉਂਕਿ ਜੇ ਮੈਂ ਵੇਖਾਂ ਆਪਣੇ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਤੇ ਜੇ ਮੈਂ ਵੇਖਾਂ ਰਹਿਮਤਾਂ ਤੇਰੀਆਂ ਨੂੰ ਫਿਰ ਬੱਲੇ ਬੱਲੇ ਬੱਲੇ। ਸਭ ਤੁਹਾਡਾ ਪਿਆਰ ਆ। ਜੋ ਤੁਸੀਂ ਜੋ ਫੈਸਲਾ ਕਰੋਗੇ, ਇੰਨੀ ਸੰਗਤ ਖੜੀ ਆ, ਡਿੰਪੀ ਕਦੇ ਤੁਹਾਤੋਂ ਭੱਜੂਗਾ ਨਹੀਂ, ਤੁਹਾਡੇ ਨਾਲ ਵਾਅਦਾ ਕਰਦਾ। ਤੁਸੀਂ ਮੈਨੂੰ ਇੱਕ ਹੁਕਮ ਲਾ ਦਿਓ ਵੀ ਆਪਾਂ ਇਸ ਰਸਤੇ ਤੇ ਚੱਲਣਾ, ਨੰਗੇ ਪੈਰੀਂ ਜਾਊਂਗਾ। ਕਦੇ ਤੁਹਾਡੀ ਪੱਗ ਨੂੰ ਇਹ ਦਾਗ ਲੱਗ ਜੇ ਕਿ ਹਾਂ ਡਿੰਪੀ ਨੇ ਫਲਾਣੇ ਬੰਦੇ ਨਾਲ ਧੱਕਾ ਕਰਤਾ, ਹਾਂ ਡਿੰਪੀ ਨੂੰ ਅਸੀਂ ਅੱਗੇ ਲਾਇਆ ਸੀ ਇਹਨੇ ਕਰਪਸ਼ਨ ਕਰ ਲਈ, ਹਾਂ ਡਿੰਪੀ ਨੂੰ ਅਸੀਂ ਅੱਗੇ ਲਾਇਆ ਸੀ ਸਾਡੀ ਇਹਨੇ ਪੱਗ ਰੋਲਤੀ, ਮੈਂ ਤੁਹਾਨੂੰ ਆਪਦਾ ਕਦੇ ਮੂੰਹ ਨਹੀਂ ਦਿਖਾਊਂਗਾ। ਮੈਂ ਉਹਨਾਂ ਲੀਡਰਾਂ ਚੋਂ ਨਹੀਂ ਜਿਹੜਾ ਦੁਬਾਰਾ ਤੁਹਾਡੇ ਕੋਲੇ ਆ ਜਾਊਗਾ। ਇੱਕੋ ਇੱਕ ਇੱਛਾ ਮੇਰੇ ਮਨ ਦੀ, ਮੈਂ ਤੁਹਾਨੂੰ ਸਹੀ ਦੱਸਾਂ ਕਿ ਜੋ ਮੈਨੂੰ ਤੁਸੀਂ ਪਿਆਰ ਦਿੱਤਾ, 50,000 ਵੋਟ ਦੇ ਕਰੀਬ ਮੈਨੂੰ ਤੁਸੀਂ ਦੋ ਵਾਰੀ 50,000 ਬੰਦੇ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ, ਤੇ ਮੇਰੇ ਤੇ ਤੁਹਾਡਾ ਇੱਕ ਬਹੁਤ ਵੱਡਾ ਕਰਜ਼ ਆ। ਔਰ ਮੇਰੀ ਇੱਛਾ ਇਹ ਆ ਵੀ ਮੈਂ ਉਹ ਤੁਹਾਡਾ ਕਿਵੇਂ ਨਾ ਕਿਵੇਂ ਉਹ ਮੈਂ ਤੁਹਾਡਾ ਕਰਜ਼ ਉਤਾਰਾਂ। ਜੋ ਵੀ ਕਿਸੇ ਦੇ ਕੋਈ ਕੰਮ ਫਸੇ ਹੋਇਆ ਮੈਂ ਉਹ ਕੰਮ ਸਿਰੇ ਚੜਾ ਸਕਾਂ। ਤੁਹਾਡਾ ਜੋ ਵੀ ਹੁਕਮ ਹੋਊਗਾ, ਇੱਥੇ ਬੜੇ ਲੋਕ ਅਫਵਾਹਾਂ ਵੀ ਉਡਾ ਰਹੇ ਆ, ਪ੍ਰਧਾਨ ਸਾਹਿਬ ਦੇ ਵੀ ਮੈਨੂੰ ਰਾਤ ਤੇ ਬਹੁਤ ਫੋਨ ਆਏ ਆ। ਮੈਂ ਤੁਹਾਨੂੰ ਐਵੇਂ ਕਹਾਂ ਵੀ ਮੈਨੂੰ ਕੋਈ ਉਹਨਾਂ ਦੇ ਵੀ ਆਏ, ਉਹਨਾਂ ਦੇ ਬੰਦੇ ਵੀ ਆਏ, ਕਹਿ ਰਹੇ ਆ ਵੀ ਤੂੰ ਇੱਕ ਵਾਰੀ ਵਾਪਸ ਆ ਜਾ। ਪਰ ਮੈਨੂੰ ਕਿਸੇ ਸਿਆਣੇ ਬਜ਼ੁਰਗਾਂ ਨੇ ਕਿਹਾ, ਕਹਿੰਦੇ ਕਾਕਾ ਹੁਣ ਵਾਪਸ ਨਾ ਜਾਈ, ਤੈਨੂੰ ਮਾਰ ਦੇਣਗੇ। ਕਹਿੰਦੇ ਜੇ ਤੂੰ ਕਹਿੰਦੇ ਉਦੋਂ ਬੈਠਾ ਨਹੀਂ ਨਾ ਵੇਖਦਾ ਸੀ, ਕਹਿੰਦੇ ਹੁਣ ਤੂੰ ਖੜਾ ਵੀ ਨਹੀਂ ਵੇਖਦਾ, ਕਹਿੰਦੇ ਹੁਣ ਜਿੱਧਰ ਨੂੰ ਚੱਲ ਪਿਆ ਹੁਣ ਗਾਹਾਂ ਚੱਲ, ਅਸੀਂ ਤੇਰੇ ਨਾਲ। ਸੋ ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ, ਜੋ ਤੁਸੀਂ ਹੁਕਮ ਲਾ ਦੋਗੇ, ਜਿਹੜੇ ਪਾਸੇ ਮੈਨੂੰ ਕੰਨ ਫੜ ਕੇ ਤੋਰ ਲਓਗੇ, ਕਦੇ ਪਿੱਛੇ ਮੁੜ ਕੇ ਨਹੀਂ ਦੇਖੂੰਗਾ, ਤੁਹਾਡੇ ਨਾਲ ਵਾਅਦਾ ਕਰਕੇ ਜਾਂਦਾ।
ਮੈਂ ਉਹਨਾਂ ਚੋਂ ਨਹੀਂ ਕਿ ਦਰਬਾਰ ਸਾਹਿਬ ਦੀ ਮਿੱਟੀ ਚੱਕ ਕੇ ਸਹੁੰ ਖਾ ਕੇ ਤੇ ਫਿਰ ਮੁੱਕਰ ਜਾਊਂਗਾ, ਭਗਤ ਸਿੰਘ ਦੀ ਮਿੱਟੀ ਚੱਕ ਕੇ ਸਹੁੰ ਖਾ ਕੇ ਫਿਰ ਮੁੱਕਰ ਜਾਊਂਗਾ, ਪਾਰਟੀਆਂ ਦੀ ਸਹੁੰ ਖਾ ਕੇ ਸਾਰੀਆਂ ਪਾਰਟੀਆਂ 'ਚ ਗੇੜਾ ਦੇ ਆਊਂਗਾ। ਦੇਖੋ, ਬਹੁਤ ਵੱਡਾ ਫੈਸਲਾ ਇਹ। ਮੈਂ ਜਦੋਂ ਕੱਲ, ਬਹੁਤ ਧੰਨਵਾਦ ਵੋਟਰ ਸਾਹਿਬ, ਮੈਂ ਜਦੋਂ ਕੱਲ ਰੈਜ਼ਿਗਨੇਸ਼ਨ ਦਿੱਤਾ ਨਾ ਇਸ ਪਾਰਟੀ ਚੋਂ, 38 ਸਾਲ ਦਾ ਮੇਰਾ ਕੈਰੀਅਰ ਸੀ, 38 ਸਾਲ ਦਾ ਮੇਰੀ ਧਾਹ ਨਿਕਲ ਗਈ ਇੰਨਾ। ਮੇਰੇ ਜਦੋਂ ਪਿਤਾ ਜੀ ਦੀ ਡੈਥ ਹੋਈ ਹੈ ਨਾ, ਮੈਂ ਉਦੋਂ ਨਹੀਂ ਰੋਇਆ ਜਦੋਂ ਅਸੀਂ ਦੋਨੇ ਭਰਾ ਕੱਲ ਰੋਏ ਆ। ਸਾਡੀ ਲਾਈਫ, ਸਾਡੀ ਜ਼ਿੰਦਗੀ ਸਾਰੀ ਦਾਅ ਤੇ ਲੱਗ ਗਈ। ਇੰਨਾ ਕੁ ਮਨ 'ਚ ਸੱਟ ਵੱਜੀ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਅਸੀਂ ਹਜੇ ਤੱਕ ਵੀ ਆਪਦੇ ਆਪ ਨੂੰ ਸੰਭਾਲ ਨਹੀਂ ਪਾਏ। ਸਮਝ ਨਹੀਂ ਆਉਂਦਾ ਕਿ ਯਾਰ ਕੀ ਕਰੀਏ, ਕਿਉਂਕਿ ਇੱਕ ਰਸਤਾ ਹੀ ਉਹ ਸੀ। ਅਸੀਂ ਤਾਂ ਕੋਈ ਹੋਰ ਰਾਹ ਹੀ ਨਹੀਂ ਵੇਖਿਆ ਸੀ ਕਦੇ, ਕਿਸੇ ਨੂੰ ਮਿਲੇ ਹੀ ਨਹੀਂ ਸੀ, ਕਿਸੇ ਦੀ ਤਾਕਤ ਹੀ ਨਹੀਂ ਸੀ ਆਪਣੇ ਘਰੇ ਵੜ ਜਾਂਦਾ। ਪਰ ਹੁਣ ਤੁਹਾਡੇ ਸਾਰਿਆਂ ਦੇ ਅਸ਼ੀਰਵਾਦ ਨਾਲ ਅੱਜ ਮੈਨੂੰ ਐਂ ਲੱਗ ਰਿਹਾ ਮੈਂ ਆਜ਼ਾਦ ਹੋ ਕੇ ਬਾਹਰ ਨਿਕਲਿਆ। ਆਪਾਂ ਇਕੱਲੇ ਆਪਦਾ ਫੈਸਲਾ ਲੈ ਸਕਦੇ ਹਾਂ ਤੁਹਾਡੇ ਕਰਕੇ, ਜੋ ਤੁਸੀਂ ਅੱਜ ਸਾਰਿਆਂ ਨੇ ਕਿਹਾ।
ਢਿੱਲੋਂ ਸਾਹਿਬ, ਜੇ ਤਾਂ ਸਰਕਾਰ ਕੰਮ ਕਰਾਉਣੇ ਆ ਜਨਤਾ ਦੇ ਆ, ਜਿਹੜੀ ਪਬਲਿਕ ਖੜੀ ਹੈ, ਫਿਰ ਤਾਂ ਚੱਲ ਸਰਕਾਰ ਕੰਨੀ ਆ ਵੀ ਸਾਰੇ ਖੁਸ਼ ਹੋਣਗੇ। ਕੰਮ ਕਰਵਾ, ਮੂਹਰੇ ਲਾ ਕੇ ਮੰਤਰੀ ਬਣ ਉਹਨਾਂ ਚ। ਝਾੜੂ ਦਾ ਬੰਦਾ ਫੜ ਲੈ, ਝਾੜੂ ਦਾ, ਤੇ ਅਸੀਂ ਤੇਰੇ ਨਾਲ ਹੈ।
ਜੇ ਬਜ਼ੁਰਗਾਂ ਦੀ ਇਸ ਗੱਲ ਨਾਲ ਆਪਾਂ ਸਹਿਮਤ ਆ ਤਾਂ ਇੱਕ ਜੈਕਾਰਾ ਲਾ ਕੇ, ਹੱਥ ਖੜੇ ਕਰਕੇ ਆਪਾਂ ਸਾਰੀਆਂ, ਦੇਖੋ, ਬੇਨਤੀ ਹੈ ਵੀ ਇੱਕ ਗੱਲ ਕਲੀਅਰ ਬਾਈ ਜੀ ਨੇ ਕਰਤੀ ਕਿ ਵੀ ਉਹਦੇ ਨਾਲ ਭਾਰਤੀ ਜਨਤਾ ਪਾਰਟੀ ਸੀ ਜਾਣਾ ਨਹੀਂ, ਕਿਉਂਕਿ ਕਿਸਾਨਾਂ ਨਾਲ ਬਹੁਤ ਵੱਡਾ ਉਹਨਾਂ ਨੇ ਧੋਖਾ ਕੀਤਾ। ਬਾਕੀ ਰਹਿ ਗਈਆਂ ਦੋ ਪਾਰਟੀਆਂ, ਇੱਕ ਕਾਂਗਰਸ ਤੇ ਇੱਕ ਆਮ ਆਦਮੀ ਪਾਰਟੀ। ਤਾਂ ਫਿਰ ਜੇ ਸਹਿਮਤ ਆਪਾਂ ਸਾਰੇ ਤੇ ਇੱਕ ਜੈਕਾਰਾ ਲਾ ਕੇ ਆਪਾਂ ਸਰਕਾਰ ਵੱਲ ਨੂੰ ਜਾਣ ਦਾ ਰਾਹ ਪੱਟ ਲਈਏ। ਬੋਲੇ ਸੋ ਨਿਹਾਲ।
ਸਰਕਾਰ ਕੰਨੀ, ਕਾਂਗਰਸ ਵੀ ਕਰਨਾ ਮੰਤਰੀ ਬਣ।
ਠੀਕ ਆ, ਕੰਮ ਸਿੱਧੇ ਰਾਹ।
ਹੈਲੋ।
ਤਾਂ ਆਪਾਂ ਬਾਈ ਜੀ ਦੇ ਮਨ ਦੇ ਵਿੱਚ ਕੀ ਹੈ, ਬਾਈ ਜੀ ਆਪਣੇ ਹਲਕੇ ਦਾ ਭਲਾ ਚਾਹਣ ਵਾਸਤੇ ਕੀ ਕਰ ਸਕਦੇ ਆ, ਆਪਾਂ ਇਹ ਬਾਈ ਜੀ ਤੇ ਛੱਡ ਦਿੰਦੇ ਆ। ਇੱਕ ਵਾਰੀ ਫੇਰ ਜੈਕਾਰਾ ਲਾ ਕੇ ਆਪਾਂ ਆਪਦੀ ਸਹਿਮਤੀ ਦੇ ਦਿੰਦੇ ਆ। ਬੋਲੇ ਸੋ ਨਿਹਾਲ। ਬਾਈ ਜੀ, ਜੋ ਤੁਸੀਂ ਫੈਸਲਾ ਹੁਣ ਕਰੋਗੇ ਉਹ ਸਾਰੀ ਸੰਗਤ ਨੂੰ ਮਨਜ਼ੂਰ ਹੈ। ਧੰਨਵਾਦ।
ਇੱਕ ਢਿੱਲੋਂ ਸਾਹਿਬ ਬੇਨਤੀ ਹੋਰ ਸੁਣ ਲਓ ਮਾੜੀ ਜੀ, ਬਾਈ ਜੀ ਮਾੜਾ ਦਿਓ ਟਾਈਮ।
ਹਾਂਜੀ ਹਾਂਜੀ
ਢਿੱਲੋਂ ਸਾਹਿਬ 2 ਮਿੰਟ ਬੇਨਤੀ, 2 ਮਿੰਟ।
ਹਾਂਜੀ।
ਦੇਖੋ, ਜਿੰਨੇ ਕਿਸਾਨ ਖੜੇ ਆ ਸਾਰੇ ਖੁਸ਼ ਆ ਬਾਈ ਜੀ ਝਾੜੂ ਦੀ ਸਰਕਾਰ ਤੋਂ। ਲਾਈਟ 5 ਦਿਨ ਹੋ ਗਏ ਚਮਕਾ ਨਹੀਂ ਮਾਰਿਆ, ਤੈਨੂੰ ਵੋਟਾਂ ਪੈਣਗੀਆਂ ਮੀਂਹ ਨੂੰ।
ਨਹੀਂ ਬਾਈ ਜੀ, ਦੇਖੋ ਦੇਖੋ, ਮੇਰੀ ਬੇਨਤੀ ਸੁਣੋ। ਦੇਖੋ, ਮੇਰੀ ਇੱਛਾ ਇਹ ਆ, ਆਪਣੀ ਪਹਿਲਾਂ ਆਪਸ ਵਿੱਚ ਰਾਏ ਹੋਣੀ ਚਾਹੀਦੀ ਹੈ, ਚਾਹੇ ਝਾੜੂ ਆ, ਚਾਹੇ ਕਾਂਗਰਸ ਆ, ਚਾਹੇ ਜੋ ਵੀ ਆ, ਆਪਾਂ ਜਿੱਥੇ ਵੀ ਚੱਲਣਾ।
ਠੀਕ ਹੈ ਜੀ, ਠੀਕ ਹੈ ਜੀ,
ਦੇਖੋ, ਤੁਸੀਂ ਸਾਰਿਆਂ ਨੇ ਇਹ ਹੁਕਮ ਲਾਇਆ ਵੀ ਆਪਾਂ ਸਰਕਾਰ ਵੱਲ ਨਹੀਂ ਚੱਲਣਾ, ਗੱਲ ਮੁੱਕਦੀ ਆ।
ਠੀਕ ਹੈ ਜੀ,
ਆਪਾਂ ਪਹਿਲਾਂ ਗੱਲ ਖੋਲਾਂਗੇ ਸਾਰਿਆਂ ਦੇ ਸਾਹਮਣੇ।
ਠੀਕ ਹੈ ਜੀ,
ਕੋਈ ਵੀ ਤੁਹਾਡੇ ਚੋਂ ਜਦੋਂ ਵੀ ਆਪਣਾ ਪ੍ਰੋਗਰਾਮ ਬਣਿਆ, ਕੋਈ ਵੀ ਤੁਹਾਡੇ ਚੋਂ ਰਹਿ ਨਾ ਜਾਵੇ ਜਦੋਂ ਕੋਈ ਇੱਥੇ ਆਊਗਾ।
ਆਵਾਂਗੇ ਜੀ, ਆਵਾਂਗੇ।
ਨੰਬਰ 1। ਨੰਬਰ 2, ਹੁਣ ਮੇਰੀ ਵੀ ਗੱਲ ਸੁਣ ਲਓ। ਆਪਾਂ ਦੇਖੋ, ਮੈਂ ਆਪਦੇ ਵਾਸਤੇ ਕੁਝ ਮੰਗ ਲਾਂ, ਮੈਨੂੰ ਇਹ ਧਰਤੀ ਵੇਲ ਨਾ ਦੇਵੇ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਡੇ ਸਾਹਮਣੇ ਇਸ ਕਚਹਿਰੀ ਦੇ ਵਿੱਚ ਇਸ ਸਟੇਜ ਤੇ ਖੜ ਕੇ ਜੋ ਮੰਗੂਗਾ ਮੈਂ ਤੁਹਾਡੇ ਵਾਸਤੇ ਮੰਗੂਗਾ, ਆਪਦੇ ਵਾਸਤੇ ਕੁਝ ਨਹੀਂ ਮੰਗੂਗਾ। ਸਾਰਾ ਕੁਝ ਤੁਹਾਡੇ ਵਾਸਤੇ ਮੰਗੂਗਾ। ਅਗਰ ਸੀਐਮ ਸਾਹਿਬ ਜਾਂ ਜਿਹੜਾ ਵੀ ਉਹਨਾਂ ਦਾ ਕੋਈ ਇੱਕ ਜ਼ਿੰਮੇਦਾਰ ਬੰਦਾ ਆਉਂਦਾ, ਅਗਰ ਉਹ ਸਾਰੀਆਂ ਗੱਲਾਂ ਆਪਣੀਆਂ ਮੰਨਦਾ, ਆਪਣੇ ਨਾਲ ਵਾਅਦਾ ਕਰਦਾ, ਫੇਰ ਆਪਾਂ ਸਮਰਥਨ ਦੇਵਾਂਗੇ।
ਮੰਨਣਗੇ ਜੀ, ਮੰਨਣਗੇ, ਮੰਨਣਗੇ,
ਜੇ ਮੰਨ ਗਏ ਸਾਰੀਆਂ ਗੱਲਾਂ ਵੀ ਹਾਂ ਕਾਕਾ ਤੂੰ ਜੋ ਕਹੇਗਾ ਅਸੀਂ ਉਹੀ ਕੁਝ ਕਰਾ ਕੇ ਦੇਵਾਂਗੇ।
ਮੰਨਣਗੇ ਜੀ।
ਹਾਂਜੀ,
ਉਹ ਤਾਂ ਦੋਨੇ ਹੱਥੀ ਮੰਨਣਗੇ, ਦੋਨੇ ਹੱਥੀ।
ਆਪਾਂ ਗੱਲ ਕਰਾਂਗੇ, ਗੱਲ ਕਰਕੇ ਇੱਥੇ ਬੁਲਾਵਾਂਗੇ, ਇੱਥੇ ਬੁਲਾ ਕੇ ਤੁਹਾਡੇ ਨਾਲ ਗੱਲ ਕਰਾਂਗੇ।
ਢਿੱਲੋਂ ਸਾਹਿਬ, ਗੱਲ ਤਾਂ ਹੋ ਗਈ, ਗਈ ਉਹਨਾਂ ਕੋਲੇ।
ਅੱਛਾ, ਮਤਲਬ ਤੁਸੀਂ ਪਹਿਲਾਂ ਹੀ ਮਿਲੇ ਲੱਗਦੇ ਹੋ। ਚਲੋ ਜੀ, ਤੁਹਾਡੇ ਅਸ਼ੀਰਵਾਦ ਨਾਲ ਜੋ ਵੀ ਆਪਾਂ ਕੰਮ ਕਰਾਉਣੇ ਆ, ਜੋ ਕਰਨੇ ਆ, ਅਸੀਂ ਇੱਕ ਤਕਰੀਬਨ ਸਾਨੂੰ ਸਾਰਾ ਹੀ ਪਤਾ ਜੀ। ਸਭ ਤੋਂ ਵੱਡੀ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਜੀ ਅੱਜ। ਨਹੀਂ ਗੁਲਾਬ ਜੀ, ਇਹ ਮੈਨੂੰ ਮਾਣ ਆ ਮੇਰੇ ਛੋਟੇ ਭਰਾ। ਬਹੁਤ ਧੰਨਵਾਦ। ਇੱਕ ਮਿੰਟ, ਮੈਨੂੰ ਵੀ ਕੋਈ ਲਾਲਚ ਨਹੀਂ, ਮੈਂ ਵੀ ਤੁਹਾਡੇ ਵਰਗਾ ਭਰਾ। ਮੈਨੂੰ ਪਤਾ ਤੁਸੀਂ ਅੱਗੇ ਕਿਹੜਾ ਕਦੇ ਆਏ ਹੋ। ਮੈਨੂੰ ਇੱਕ ਮਿੰਟ, ਬਹੁਤ ਧੰਨਵਾਦ, ਬਹੁਤ ਧੰਨਵਾਦ ਗੁਲਾਬ ਜੀ, ਬਹੁਤ ਧੰਨਵਾਦ। ਹਾਂ ਚੰਨੀ ਜੀ। ਜੀ ਵੇਖਿਓ ਕਿਤੇ ਮੈਨੂੰ ਲੰਡਾ ਨਾ ਕਰ ਦਿਓ ਮਗਰੋਂ ਕਿਤੇ ਆਪ ਭਾਜੋ। ਅੱਛਾ, ਇੱਕ ਜਿਹੜੀ ਮੇਰੀ ਅਸਲ ਗੱਲ ਆ, ਮੇਰੀ ਇੱਕ ਜਿਹੜੀ ਮੇਰੀ ਦਿਲੀ ਖੁਆਇਸ਼ ਆ, ਤਕਰੀਬਨ ਸ਼ਹਿਰ ਵਾਲੇ ਸਾਰੇ ਆਏ ਵੇ ਆ ਇੱਥੇ ਤਕਰੀਬਨ, ਔਰ ਮੇਰੀ ਇਹ ਨਹੀਂ ਭੱਜੇ ਤੁਸੀਂ, ਨਹੀਂ ਭੱਜੇ, ਨਹੀਂ ਭੱਜੇ।
ਸੁਣ ਲਓ ਸਾਰਿਆਂ ਦੀਆਂ ਗੱਲਾਂ ਸੁਣ ਲਓ।
ਮੇਰੀ ਇੱਕ ਗੱਲ ਆ, ਮੇਰੀ ਇੱਕ ਖੁਆਇਸ਼ ਆ, ਜਿਸ ਕਰਕੇ ਮੈਂ ਅੱਜ ਤੁਹਾਨੂੰ ਸ਼ਹਿਰ ਵਾਲੇ ਨੂੰ ਸਾਰਿਆਂ ਨੂੰ ਦੱਸਦਾ। ਮੇਰੀ ਇੱਛਾ ਦਿਲੀ ਸਭ ਤੋਂ ਵੱਡੀ ਇੱਛਾ ਇਹ ਆ ਕਿ ਆਪਣਾ ਸ਼ਹਿਰ ਸਾਰਾ ਅੱਜ ਨਰਕ ਬਣਿਆ ਪਿਆ। ਜੇ ਕੋਈ ਬਾਹਰੋਂ ਵੀ ਤੁਸੀਂ ਆਉਣੇ ਹੋ, ਆਪਾਂ ਆਉਣੇ ਆ ਨਾ, ਜੇ ਉਹ ਜਾਂ ਨਰਕ ਚ ਵੜ ਗਏ ਤੇ ਜੇ ਉਹ ਜਾਂ ਆਪਾਂ ਸ਼ਹਿਰ ਚ ਵੜ ਗਏ। ਮੇਰੀ ਸਭ ਤੋਂ ਵੱਡੀ ਪਹਿਲ ਕਦਮੀ ਇਹ ਹੋਊਗੀ ਵੀ ਅਗਰ ਤੁਸੀਂ ਸਭ ਤੋਂ ਪਹਿਲਾਂ ਸਾਡੇ ਸ਼ਹਿਰ ਨੂੰ ਜਿੰਨਾ ਮਰਜ਼ੀ ਪੈਸਾ ਲੱਗਦੇ, ਅਗਰ ਉਹਦੇ ਪੈਕੇਜ ਦੀ ਹਾਂ ਕਰਦੇ ਹੋ, ਫਿਰ ਡਿੰਪੀ ਤੁਹਾਡੇ ਵੱਲ ਆਊਗਾ। ਉਸ ਤੋਂ ਬਾਅਦ ਫਿਰ ਆਪਣੇ ਪਿੰਡਾਂ ਦੇ ਜੋ ਤੁਹਾਡੇ ਕੰਮ ਆ, ਜਿਵੇਂ ਪਹਿਲਾਂ ਪਿੰਡ ਪਿੰਡ ਆ ਕੇ ਆਪਾਂ ਸੰਗਤ ਦਰਸ਼ਨ ਕਰਦੇ ਸੀ ਨਾ, ਮੈਂ ਉਵੇਂ ਕਰਾਉਂਗਾ ਸਭ ਦੇ। ਜੇ ਸਾਰੀਆਂ ਹਾਮੀਆਂ ਉੱਠਣਗੇ ਫਿਰ ਆਪਾਂ ਨਾਲ ਰਲਾਂਗੇ, ਕਾਹਲੀ ਨਾ ਕਰੋ, ਕਿਉਂਕਿ ਜੇ ਆਪਾਂ ਕੰਮ ਨਾ ਕਰਾ ਸਕੇ ਫਿਰ ਆਪਣੀ ਗੱਡੀ ਕਿਵੇਂ ਚੱਲੂਗੀ? ਇਸ ਕਰਕੇ ਮੈਨੂੰ ਤੁਸੀਂ ਪਾਵਰਾਂ ਦੇਤੀਆਂ, ਤੁਹਾਡਾ ਹੱਥ ਬੰਨ੍ਹ ਕੇ ਮੈਂ ਧੰਨਵਾਦ ਕਰਦਾ। ਅੱਗੇ ਆਪਾਂ ਗੱਲ ਕਰਾਂਗੇ, ਗੱਲ ਕਰਕੇ ਜਿਵੇਂ ਜਿਵੇਂ ਉਹ ਕਹੀ ਜਾਣਗੇ ਉਵੇਂ ਚੱਲੀ ਚੱਲਾਂਗੇ।
ਸਭ ਤੋਂ ਵੱਡੀ ਗੱਲ, ਸਭ ਤੋਂ ਵੱਡੀ ਡਿਮਾਂਡ ਇਹ ਆ ਵੀ ਪਾਈਪਲਾਈਨਾਂ ਨਹੀਂ ਪੱਟਣੀਆਂ। ਇਹੀ ਹੈ ਜੀ ਆਪਣੀ ਸਾਰੇ ਜ਼ਿਮੀਂਦਾਰਾਂ ਦੀ। ਸੀਐਮ ਸਾਹਿਬ ਨੂੰ ਇੱਥੇ ਠੱਲ ਕੇ ਇਹ ਸਾਰੀ ਗੱਲ ਕੁਹਾਵਾਂਗੇ ਵੀ ਆ ਇੱਥੇ ਮੰਨ ਕੇ ਜਾਓ ਜੀ ਵੀ ਨਹੀਂ ਪੱਟਦਾ, ਉਵੇਂ ਲੱਗੀਆਂ ਰਹਿਣਗੀਆਂ। ਆਪਾਂ ਗੱਲ ਕਰਾਂਗੇ ਨਾ, ਕਦੀ ਗੱਲ ਤਾਂ ਕਰੀਏ ਵੀ ਅਸੀਂ ਬਾਈ ਆਉਣੇ ਆ, ਸਾਡੀਆਂ ਆਹ ਸ਼ਰਤਾਂ। ਮੇਰੀ ਕੋਈ ਸ਼ਰਤ ਨਹੀਂ, ਸਾਰੀਆਂ ਤੁਹਾਡੀਆਂ ਹੀ ਸ਼ਰਤਾਂ।
ਨਹੀਂ ਨਹੀਂ, ਕਰਨਗੇ ਜੀ ਪੂਰੀਆਂ।
ਉਹੀ ਕਰਾ ਕੇ ਲਿਆਵਾਂਗੇ। ਮੈਨੂੰ ਉਹਦੀ ਵੀ ਕੋਈ ਇੱਛਾ ਨਹੀਂ। ਉਹ ਗੋਪੀ ਜੀ ਨੇ ਕਹਿਤਾ, ਹੁਣ ਤਾਂ ਬਣੂਗਾ।
ਉਹ ਕਾਂਗੜਾਂ ਕੀ ਬਣਾ ਜਾਂਦਾ ਹੁੰਦਾ।
ਮੇਰੇ ਬਹੁਤ ਹੀ ਸਤਿਕਾਰ ਦੇ ਯੋਗ
ਨਾ ਕਰੇ।
ਗੋਪੀ, ਗੋਪੀ।
ਸਾਡੇ ਡਿੰਪੀ ਢਿੱਲੋਂ ਜੀ ਅਤੇ ਇਲਾਕੇ ਵਿੱਚ ਆਏ ਸਾਰੇ ਮੇਰੇ ਵੀਰ ਸੱਜਣ, ਸਾਰਿਆਂ ਨੂੰ ਮੈਂ ਇੱਥੇ ਆਇਆ ਨੂੰ ਜੀ ਆਇਆਂ ਕਹਿੰਦਾ ਹਾਂ। ਮੈਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਆਪਦੇ ਅਹੁਦੇ ਹੈ, ਮੈਂ ਸਾਰਿਆਂ ਤੋਂ ਰਿਜ਼ਾਈਨ ਕਰਦਾ ਹਾਂ ਅਤੇ ਸਰਦਾਰ ਡਿੰਪੀ ਢਿੱਲੋਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਬਿਨਾਂ ਕਿਸੇ ਲਾਲਚ, ਬਿਨਾਂ ਕਿਸੇ ਗੱਲ, ਬਿਨਾਂ ਕਿਸੇ ਬਾਤ ਤੋਂ ਖੜਾਂਗੇ, ਕਿਉਂਕਿ ਅਸੀਂ 13 ਸਾਲ ਹੋ ਗਏ ਡਿੰਪੀ ਢਿੱਲੋਂ ਦਾ ਸਾਥ ਦੇ ਰਹੇ ਹਾਂ। ਉਸੇ ਤਰ੍ਹਾਂ ਅਸੀਂ ਡਿੰਪੀ ਢਿੱਲੋਂ ਦਾ ਸਾਥ ਦੇਵਾਂਗੇ। ਕਿਤੇ ਵੀ ਅਸੀਂ ਜਿਹੜਾ ਵੀ ਸ਼ਹਿਰ ਦਾ ਕੋਈ ਕੰਮ ਹੋਊਗਾ, ਅਸੀਂ ਉਹਦਾ ਪਹਿਲ ਦੇ ਆਧਾਰ ਤੇ ਕੰਮ ਕਰਾਵਾਂਗੇ। ਕੋਈ ਵੀ ਸਾਨੂੰ ਨਿਰਾਸ਼ਾ ਦਾ ਮੂੰਹ ਨਹੀਂ ਦੇਖਣਾ ਪਊਗਾ। ਆਪਾਂ ਵੱਧ ਤੋਂ ਵੱਧ ਡਿੰਪੀ ਢਿੱਲੋਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਾ ਇਲੈਕਸ਼ਨ, ਤਾਂ ਕਿ ਗਾਂਹ ਵਾਲੇ ਵੀ ਇਲੈਕਸ਼ਨ 27 ਦੇ ਵਿੱਚ ਆਪਾਂ ਤਿਆਰੀ ਕਰਕੇ ਜਿੱਤੀਏ। ਆਪਾਂ ਸਭ ਤੋਂ ਵੱਧ ਵੱਧ ਜਿਹੜੀ ਵੋਟ ਹੈਗੀ ਹੈ, ਉਹ ਆਪਾਂ ਡਿੰਪੀ ਢਿੱਲੋਂ ਨੂੰ ਪਾਣੀ ਹੈ। ਉਹ ਕਿਸੇ ਵੀ ਪਾਰਟੀ ਨਾਲ, ਚਾਹੇ ਆਪ ਨਾਲ ਜਾਵੇ, ਚਾਹੇ ਕਿਸੇ ਹੋਰ ਨਾਲ, ਪਰ ਆਪਾਂ ਵੋਟਾਂ ਜਿਹੜੇ ਹੈਗੇ ਆ ਡਿੰਪੀ ਢਿੱਲੋਂ ਨੂੰ ਪਾਣੀ ਹੈ। ਇੰਨਾ ਕਹਿੰਦਾ ਸਾਰਿਆਂ ਦਾ ਮੈਂ ਦਾ ਜੀ ਆਇਆਂ ਕਹਿੰਦਾ ਹਾਂ। ਬਹੁਤ ਬਹੁਤ ਧੰਨਵਾਦ, ਜੈ ਹਿੰਦ।
ਪੈਲਸ ਵੱਡਾ ਕਰਾ ਲਿਓ ਜੀ ਅਗਲੀ ਵਾਰ।
ਬਹੁਤ, ਹਾਂਜੀ।
ਪੈਲਸ ਵੱਡਾ ਕਰਾ ਲਿਓ ਜੀ ਅਗਲੀ ਵਾਰ।
ਵੱਡਾ ਕਰਾ ਲਾਂਗੇ। ਜੋ ਤੁਹਾਡਾ ਹੁਕਮ, ਜੋ ਤੁਹਾਡਾ ਹੁਕਮ, ਜੋ ਤੁਹਾਡਾ ਹੁਕਮ। ਮੈਂ ਸਾਰਿਆਂ ਦਾ ਆਪਦੇ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਸੀਸ ਝੁਕਾ ਕੇ ਤੁਹਾਡਾ ਧੰਨਵਾਦ ਕਰਦਾ, ਜਿਨ੍ਹਾਂ ਨੇ ਤੁਸੀਂ ਇੰਨਾ ਪਿਆਰ ਦਿੱਤਾ। ਤਾਂ ਜ਼ਿੰਦਗੀ ਮੇਰੀ ਇੱਛਾ ਨਹੀਂ ਸੀ, ਮੈਂ ਤੁਹਾਨੂੰ ਵਾਰੀ-ਵਾਰੀ ਕਹਿ ਰਿਹਾ, ਮੇਰੀ ਇੱਛਾ ਸੀ ਰਿਟਾਇਰ ਹੋ ਕੇ ਆਪਦੇ ਬੱਚਿਆਂ 'ਚ ਰਵਾਂ, ਪਰ ਤੁਹਾਡੇ ਪਿਆਰ ਦੀਆਂ ਮੋਹ ਦੀਆਂ ਤੰਦਾਂ ਨੇ ਮੈਨੂੰ ਬੰਨ੍ਹ ਲਿਆ। ਅਖੀਰ ਤੱਕ ਜਿੰਨਾ ਚਿਰ ਇਹ ਸਰੀਰ ਦੇ ਵਿੱਚ ਜਾਨ ਰਹੂਗੀ, ਤੁਹਾਡੀ ਸੇਵਾ ਸਿਰ ਝੁਕਾ ਕੇ ਕਰਦਾ ਰਹੂੰਗਾ। ਕਦੇ।